ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋ ਗਈ ਸਵੇਰ, ਸਵੇਰ ਦੇ ਵੱਜ ਗਏ ਸਾਢੇ ਛੇ ਤੇ ਆਪਾਂ ਕਰਤਾ ਬਲੌਗ ਸ਼ੁਰੂ। ਤੇ ਆਪਾਂ ਸੀਗੇ ਅਨੰਦਪੁਰ ਸਾਹਿਬ ਹੀ, ਹੁਣ ਆਪਾਂ ਜਾਵਾਂ ਮੱਥਾ ਟੇਕਣ ਦਰਬਾਰ ਸਾਹਿਬ 'ਚ, ਤੇ ਉਦੋਂ ਬਾਅਦ 'ਚ ਆਪਾਂ ਜਾਵਾਂਗੇ ਗੁਰੂ ਕੇ ਲਾਹੌਰ। ਗੁਰੂ ਕੇ ਲਾਹੌਰ ਤੋਂ ਆਪਾਂ ਜਾਵਾਂਗੇ ਫਿਰ ਵਾਪਸੀ ਘਰ ਵੱਲ ਨੂੰ, ਤੇ ਦੇਖਦੇ ਹਾਂ ਜਾਂ ਤਾਂ ਚਮਕੌਰ ਸਾਹਿਬ ਜਾਵਾਂਗੇ ਜਾਂ ਫਿਰ ਫਤਿਹਗੜ੍ਹ ਸਾਹਿਬ ਹੀ ਜਾਵਾਂਗੇ। ਠੀਕ ਆ ਜੀ, ਹੋਰ ਸੁਣਾਓ, ਠੀਕ ਠਾਕ ਹੋ? ਜੇ ਬਲੌਗ ਵਧੀਆ ਲੱਗਿਆ ਤਾਂ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ, ਤੇ ਆਪਾਂ ਹੋਰ ਵੀ ਟੂਰ ਕੱਢਾਂਗੇ। ਤੇ ਫਿਲਹਾਲ ਤਾਂ ਆਪਾਂ ਗੁਰੂ ਘਰ ਹੀ ਆਏ ਹਾਂ ਅਜੇ। ਦੇਖੋ ਅੱਜ ਨਵਾਂ ਪਾਇਆ, ਅੱਜ ਨਵਾਂ ਕੁੜਤਾ ਪਜਾਮਾ ਸਮਾਇਆ ਸੀਗਾ, ਉਹ ਪਾਇਆ ਵਾ। ਅੱਜ ਆਪਾਂ ਗੁਰੂ ਘਰ ਜਾਣਾ ਵਾ, ਕੁੜਤਾ ਪਜਾਮਾ ਲੈ ਕੇ ਜਾਣਾ। ਚਲੋ ਠੀਕ ਆ ਜੀ, ਮਿਲਦੇ ਆ ਉਹਨੂੰ।
ਇਹੀ ਚੀਜ਼ਾਂ ਨਿਰਧਾਰਤ ਕਰਦੀਆਂ ਹਨ ਕਿ ਸਾਡੇ ਫੈਸਲੇ ਕਿਹੋ ਜਿਹੇ ਹੋਣੇ ਚਾਹੀਦੇ ਨੇ, ਸਾਡੀ ਰਣਨੀਤੀ ਕਿਹੋ ਜਿਹੀ ਹੋਣੀ ਚਾਹੀਦੀ ਹੈ। ਗੁਰੂ ਸਾਹਿਬ ਸੱਚੇ ਪਾਤਸ਼ਾਹ ਨੇ ਕਿਹਾ, ਦਸ ਦਰਵਾਜ਼ੇ ਹਨ, ਇਹ ਸਰੀਰ ਦੇ ਰਾਹ ਹਨ ਔਰ ਇਹਨਾਂ ਦਸਾਂ ਦਵਾਰਿਆਂ ਰਾਹੀਂ ਬੰਦਾ ਵਿਕਾਰਾਂ ਵਿੱਚ ਔਗਣਾਂ 'ਚ ਪੈਂਦਾ ਹੈ। ਨੌਵੀਂ ਨਵੇਂ ਛਿੱਦਰ ਅਪਵਿੱਤ, ਇਹ ਸਾਰੇ ਅਪਵਿੱਤਰ ਹਨ। ਪਰ ਇੱਕ ਚੀਜ਼ ਨੋਟ ਕਰਨਾ, ਜਿਵੇਂ ਦਰਵਾਜ਼ਾ ਆ, ਦਰਵਾਜ਼ੇ ਦੇ ਰਾਹੀਂ ਮਿੱਟੀ ਘੱਟਾ ਗਿੱਠ ਜਗ੍ਹਾ 'ਚ ਸੁੱਟੀ, ਇੱਥੇ ਬੀਜ ਸਾਰਾ ਪਾ ਦਈਏ, ਇੱਥੇ ਹੀ ਉੱਗ ਜੇ। ਉਹਨੇ ਥਾਂ 'ਚ ਉਹਨੇ ਬੀਜ ਉੱਗ ਸਕਦੇ? ਨਹੀਂ ਉੱਗ ਸਕਦੇ। ਸਾਡੇ ਮਨ
ਦੇਖੋ ਜੀ ਮਾਹੌਲ ਅਨੰਦਪੁਰ ਸਾਹਿਬ, ਸ੍ਰੀ ਅਨੰਦਪੁਰ ਸਾਹਿਬ ਪਹੁੰਚੇ ਹੋਏ ਆ ਮੱਥਾ ਟੇਕਣ ਲਈ ਸਵੇਰ ਵਾਸਤੇ। ਤੇ ਹੁਣ ਆਪਾਂ ਮੱਥਾ ਟੇਕ ਕੇ ਫਿਰ ਜਾਵਾਂਗੇ ਪ੍ਰਸ਼ਾਦਾ ਛਕਣ, ਪ੍ਰਸ਼ਾਦਾ ਛਕ ਕੇ ਫਿਰ ਜਾਵਾਂਗੇ ਗੁਰੂ ਕੇ ਲਾਹੌਰ।
ਲਓ ਜੀ, ਜਦੋਂ ਆਪਾਂ ਕਿਲ੍ਹੇ ਤੋਂ ਸੱਜੇ ਹੱਥ ਦੇਖਦੇ ਹਾਂ ਤਾਂ ਆਹ ਪੁਰਾਣਾ ਇਤਿਹਾਸ ਵੀ ਬਣਿਆ ਹੋਇਆ ਇੱਧਰ। ਕਰੋ ਦਰਸ਼ਨ, ਦਰਸ਼ਨ ਕਰਾਉਂਦੇ ਅੰਦਰਲੇ। ਸਾਰਾ ਬੰਦ ਕੀਤਾ ਹੋਇਆ ਕਵਰ, ਸਾਰੇ ਟਾਇਲ ਇੱਟ ਨਾਲ ਬਣਿਆ ਹੋਇਆ। ਇਹ ਪਤਲੀ ਇੱਟ ਹੁੰਦੀ ਹੈ ਟਾਇਲ, ਉਹਦੇ ਨਾਲ ਤਿਆਰ ਕੀਤਾ ਹੋਇਆ। ਮਾਤਾ ਸਾਹਿਬ ਕੌਰ ਜੀ ਦਾ ਤਪ ਸਥਾਨ, ਮਾਤਾ ਸਾਹਿਬ ਕੌਰ ਜੀ, ਇਹ ਉਹਨਾਂ ਦਾ ਸਥਾਨ ਸੀਗਾ। ਦੇਖੋ, ਕਰੋ ਦਰਸ਼ਨ। ਏਸੀ ਲਾਇਆ ਹੋਇਆ ਅੰਦਰ ਠੰਡਾ ਰਹਿਣ ਲਈ। ਆਹ ਆਹ ਸਥਾਨ ਸੀਗਾ ਮਾਤਾ ਸਾਹਿਬ ਕੌਰ ਜੀ ਦਾ, ਅਤੇ ਇਹਦੇ ਵਿੱਚ ਮੈਂ ਤੁਹਾਨੂੰ ਇਤਿਹਾਸ ਸਾਰਾ ਦੱਸ ਦੂੰਗਾ ਅਤੇ ਕਲਿੱਪ ਪਾ ਲਾਂਗੇ ਖਿੱਚ ਕੇ।
ਲਓ ਜੀ, ਆਪਣੀ ਅਨੰਦਪੁਰ ਸਾਹਿਬ ਤੋਂ ਹੈਗੀ ਵਾਪਸੀ। ਹੁਣ ਪ੍ਰਸ਼ਾਦਾ ਛਕ ਕੇ ਤੁਹਾਨੂੰ ਫੇਰ ਮਿਲਦੇ ਹਾਂ। ਆਪਾਂ ਹੁਣ ਕਿਲ੍ਹੇ 'ਤੇ ਮੱਥਾ ਟੇਕ ਲਿਆ, ਨਾਲੇ ਪ੍ਰਸ਼ਾਦਾ ਛਕ ਲਿਆ ਤੇ ਹੁਣ ਆਪਾਂ ਚੱਲੇ ਆ ਗੁਰੂ ਕੇ ਲਾਹੌਰ। ਤੁਹਾਨੂੰ ਗੁਰੂ ਕੇ ਲਾਹੌਰ ਜਾ ਕੇ ਮਿਲਦੇ ਹਾਂ। ਰਸਤੇ 'ਚ ਵੀ ਬਣਾਵਾਂਗੇ ਬਲੌਗ, ਦੋ ਚਾਰ ਕਲਿੱਪਾਂ ਲਵਾਂਗੇ, ਤੁਹਾਨੂੰ ਦਿਖਾਵਾਂਗੇ। ਤੇ ਚਲੋ ਜੀ, ਆਪਾਂ ਮਿਲਦੇ ਹਾਂ ਗੁਰੂ ਕੇ ਲਾਹੌਰ ਜਾ ਕੇ। ਸਤਿ ਸ਼੍ਰੀ ਅਕਾਲ। ਲਓ ਜੀ, ਆਪਾਂ ਪਹੁੰਚ ਗਏ ਗੁਰੂ ਕੇ ਲਾਹੌਰ ਅਨੰਦਪੁਰ ਸਾਹਿਬ ਤੋਂ ਤੇ ਆਪਾਂ ਪਹੁੰਚ ਗਏ ਗੁਰੂ ਕੇ ਲਾਹੌਰ। ਦੇਖੋ ਜੀ, ਪਹਾੜੀ ਏਰੀਆ ਸਾਰਾ ਹੀ। ਲਓ ਜੀ, ਆਹ ਇਤਿਹਾਸ ਆ ਉਰੇ ਦਾ, ਗੁਰੂ ਕੇ ਲਾਹੌਰ ਦਾ, ਤੁਸੀਂ ਸਾਰਾ ਪੜ੍ਹ ਸਕਦੇ ਹੋ। ਇਹ ਗੁਰੂ ਕੇ ਲਾਹੌਰ ਦੀਆਂ ਪੌੜੀਆਂ, ਤੁਹਾਨੂੰ ਕਰਾਉਂਦੇ ਅੰਦਰ ਜਾ ਕੇ ਦਰਸ਼ਨ। ਲਓ ਜੀ, ਆਪਾਂ ਗੁਰੂ ਕੇ ਘਰ, ਗੁਰੂ ਕੇ ਲਾਹੌਰ ਪਹੁੰਚ ਗਏ ਸੀਗੇ ਤੇ ਅੰਦਰ ਫੋਨ ਅਲਾਊਡ ਨਹੀਂ ਹੈਗਾ ਤੇ ਆਪਾਂ ਤੋਂ ਕਲਿੱਪ ਲੈ ਨਹੀਂ ਹੋਈ। ਦੇਖਦੇ ਹਾਂ, ਕੋਸ਼ਿਸ਼ ਕਰਦੇ ਹਾਂ ਜੇ ਆ ਜਾਵੇ ਕਲਿੱਪ। ਨਹੀਂ, ਜਾਲੀ ਬਹੁਤ ਜ਼ਿਆਦਾ ਹੈਵੀ ਲੱਗੀ, ਆਉਣੀ ਨਹੀਂ, ਪਰਦੇ ਲਾਏ ਹੋਏ ਨੇ ਅੰਦਰ। ਆਹ ਦੇਖੋ ਜੀ ਮਾਹੌਲ, ਦਰਖਤ ਹੀ ਦਰਖਤ ਚਾਰੇ ਪਾਸੇ, ਇੱਧਰ ਨੂੰ ਮਰਜ਼ੀ ਘੁੰਮ ਜਾਓ। ਬਹੁਤ ਵਧੀਆ ਬਣਿਆ ਹੋਇਆ ਗੁਰਦੁਆਰਾ ਸਾਹਿਬ ਗੁਰੂ ਕੇ ਲਾਹੌਰ। ਦੇਖੋ ਪਹਾੜ ਪਿੱਛੇ। ਕਈ ਮੈਨੂੰ ਕਹਿ ਦਿੰਦੇ ਆ ਵੀ ਤੂੰ ਬਲੌਗ ਬਣਾਉਂਦਾ ਵਾ, ਤੇਰੇ ਬਲੌਗ ਦੇ ਵਿੱਚ ਕੁਆਲਿਟੀ ਨਹੀਂ ਹੈਗੀ, ਆਏਂ ਆ ਉਹ ਆ। ਬਈ ਜਿੰਨੇ ਕੁ ਆਪਣੇ ਕੋਲ ਸੀਗੇ ਪੈਸੇ, ਆਪਾਂ ਉਨੇ ਕੁ ਦਾ ਫੋਨ ਲੈ ਲਿਆ। ਆਪਾਂ ਕੁਆਲਿਟੀ ਨੂੰ ਦੇਖ ਕੇ ਥੋੜ੍ਹਾ ਲੈਣਾ। ਮੇਰਾ ਕਿਹੜਾ ਨਾਲੇ ਸ਼ੌਂਕ ਸੀਗਾ YouTube 'ਤੇ ਵਲੋਗ ਬਣਾਉਣ ਦਾ, ਇਹ ਤਾਂ ਮੈਂ ਉੱਦਾਂ ਹੀ ਬਣਾਉਣ ਲੱਗ ਗਿਆ। ਮੈਂ ਚੱਲ ਅੱਧਾ ਬਣਾ ਲਿਆ ਕਰਾਂਗੇ, ਅਕਾਊਂਟ ਬਣਾ ਲੈਂਦੇ ਹਾਂ ਵੀ ਬਲੌਗ ਸ਼ੁਰੂ ਕਰ ਲੈਂਦੇ ਹਾਂ। ਅਤੇ ਕਈ ਕਹਿ ਦਿੰਦੇ ਨੇ ਬਾਈ ਜੀ ਫੋਨ ਆਈਫੋਨ ਲੈ ਲਓ, ਇਹ ਲੈ ਲਓ। ਬਾਈ ਜੀ ਆਈ ਆਈਫੋਨ ਲੈ ਤਾਂ ਲਈਏ, ਮੁੜ ਕੇ ਉਹਨਾਂ ਦੀ ਬੈਟਰੀਆਂ ਹੀ ਨੱਬੇ ਪਰਸੈਂਟ ਤੋਂ ਤਰਾਸੀ ਪਰਸੈਂਟ ਇੱਦਾਂ ਰਹਿਣ ਲੱਗ ਜਾਂਦੀ ਆ। ਅਤੇ ਆਪਾਂ ਨੂੰ ਆਈਫੋਨ ਠੀਕ ਆ ਜਿਹੜਾ ਆਪਣੇ ਕੋਲ ਹੈਗਾ ਵਾ, ਵਧੀਆ ਕਲੈਰਟੀ ਆ। ਮੇਰੇ ਚਾਹੁਣ ਵਾਲੇ ਮੈਨੂੰ ਦੇਖੀ ਜਾਂਦੇ ਨੇ, ਬਸ ਇਹੀ ਮੈਨੂੰ ਖੁਸ਼ੀ ਆ। ਜਿਹੜੇ ਮੈਨੂੰ ਕਹਿ ਦਿੰਦੇ ਆ ਵੀਰੇ ਵਧੀਆ ਹੁੰਦੇ ਤੇਰੇ ਬਲੌਗ, ਵਧੀਆ ਲੱਗਦੇ ਨੇ, ਗੁਰੂ ਘਰ ਦੇ ਬਲੌਗ ਬਣਾਉਂਦਾ ਤੂੰ, ਵਧੀਆ ਬਣਾਉਂਦਾ ਵਾ। ਨਹੀਂ ਅੱਜ ਕੱਲ੍ਹ ਤਾਂ ਯੂਟਿਊਬ 'ਤੇ ਵੀ ਗੰਦ ਪੈ ਚੁੱਕਿਆ, ਇੰਸਟਾਗ੍ਰਾਮ 'ਤੇ ਤਾਂ ਪੈ ਹੀ ਚੁੱਕਿਆ। ਮੇਰੀ ਭੂਆ ਦਾ ਮੁੰਡਾ ਜੀ, ਮੇਰੇ ਤੋਂ ਛੋਟਾ ਪਰ, ਅਤੇ ਦੇਖਣ ਨੂੰ ਮੇਰੇ ਤੋਂ ਵੱਡਾ ਲੱਗਦਾ ਹੋਊਗਾ, ਪਰ ਹੈ ਮੇਰੇ ਤੋਂ ਛੋਟਾ। ਦੇਖੋ ਜੀ ਪਹਾੜੀ, ਉਹ ਮੁੰਡੇ ਘੁੰਮਣ ਰਹੇ ਜੀ ਉੱਤੇ। ਆਹ ਦੇਖੋ ਉੱਪਰ ਫਿਰਦੇ ਪੱਥਰਾਂ 'ਤੇ, ਵੀਡੀਓ ਬਣਾਉਂਦੀ ਉਹ ਬਣਾਉਂਦੇ ਫਿਰਦੇ ਨੇ। ਧੁੱਪ ਨਿਕਲੀ, ਪੂਰਾ ਸੂਰਜ ਨਿਕਲਿਆ ਅੱਜ। ਅੱਜ ਆਇਆ ਬਸ ਮੀਂਹ ਨਾ ਪਵੇ, ਅਸੀਂ ਟਾਈਮ ਨਾਲ ਘਰੇ ਪਹੁੰਚ ਜਾਈਏ। ਉਹ ਜਿਹੜਾ ਸਾਹਮਣੇ ਤੁਹਾਨੂੰ ਬਿਲਡਿੰਗ ਦਿੰਦੀ ਆ, ਉੱਥੇ ਸਕੂਲ ਬਣਿਆ ਹੋਇਆ ਵਾ। ਸਾਨੂੰ ਵੀ ਕੋਈ, ਅਸੀਂ ਪਹਿਲਾਂ ਕਈ ਵਾਰ ਆਏ ਸੀਗੇ, ਮੈਂ ਆਇਆ ਸੀਗਾ ਅਤੇ ਉਦੋਂ ਪਤਾ ਲੱਗਿਆ ਸੀਗਾ ਵੀ ਇੱਥੇ ਸਕੂਲ ਬਣਿਆ ਹੋਇਆ ਵਾ ਉੱਪਰ। ਜਿਹੜੇ ਇੱਥੇ ਪਿੰਡ ਗੁਰਦੁਆਰਾ ਸਾਹਿਬ ਦੇ ਆਲੇ ਦੁਆਲੇ ਘਰ ਨੇ, ਉਹਨਾਂ ਦੇ ਜਵਾਕ ਸਕੂਲ 'ਚ ਪੜ੍ਹਦੇ ਨੇ ਉਰੇ। ਹੋਰ ਵੀ ਕਰਾਉਂਦੇ ਤੁਹਾਨੂੰ ਦਰਸ਼ਨ। ਚਲੋ ਠੀਕ ਆ ਜੀ।
ਮੇਰੀ ਫੋਟੋ ਫੋਟੋ ਖਿੱਚਣੇ ਬੜਾ ਟਾਈਮ ਲੱਗ ਜਾਣਾ। ਕੀ ਗੱਲ ਹੈ? ਖਿੱਚਣਾ ਜੀ, ਕੋਈ ਗੱਲ ਨਹੀਂ।
ਲਓ ਜੀ, ਗੁਰਦੁਆਰਾ ਪੌੜ ਸਾਹਿਬ ਇਹ ਗੁਰੂ ਘਰ ਦੇ ਨਾਲ ਹੀ ਆ ਖੱਬੇ ਹੱਥ, ਤੇ ਮੈਂ ਮੱਥਾ ਟੇਕਣ ਜਾ ਰਿਹਾ। ਲਓ ਜੀ, ਗੁਰਦੁਆਰਾ ਪੌੜ ਸਾਹਿਬ ਤੇ ਉਹ ਸਾਹਮਣੇ ਗੁਰੂ ਕਾ ਲਾਹੌਰ ਆ, ਤੇ ਉਹਦੇ ਨਾਲ ਹੀ ਇੱਧਰ ਗੁਰਦੁਆਰਾ ਗੁਰੂ ਪੌੜ ਸਾਹਿਬ। ਲਓ ਜੀ, ਇੱਥੇ ਪੌੜ ਸਾਹਿਬ, ਇੱਥੇ ਜਲ ਪਿਆ ਹੁੰਦਾ ਵਾ ਛਕਣ ਵਾਸਤੇ।
ਲਓ ਜੀ, ਆਪਾਂ ਗੁਰੂ ਕੇ ਲਾਹੌਰ ਕਰ ਲਏ ਦਰਸ਼ਨ ਹੁਣ ਤੇ ਪੌਂਟਾ ਸਾਹਿਬ ਵੀ ਕਰ ਲਏ ਦਰਸ਼ਨ, ਤੇ ਹੁਣ ਆਪਾਂ ਜਾਵਾਂਗੇ ਬਾਬਾ ਗੁਰਦਿੱਤਾ ਜੀ ਤੇ ਬਾਬਾ ਬੁੱਢਨ ਸਾਹਿਬ ਜੀ ਦੇ, ਤੇ ਉੱਥੇ ਦੇ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ। ਜੇ ਰਾਹ 'ਚ ਜਾਂਦੇ ਹੋਏ ਟਾਈਮ ਮਿਲਿਆ ਖੜ੍ਹਨ ਦਾ, ਫਿਰ ਉੱਥੇ ਵੀ ਤੁਹਾਨੂੰ ਇੱਕ ਦੋ ਕਲਿੱਪਾਂ ਦੇਖਣ ਨੂੰ ਮਿਲਣਗੀਆਂ। ਤੇ ਬਹੁਤ ਵਧੀਆ ਦਰਸ਼ਨ ਹੋਏ ਉਰੇ। ਇਹ ਜਿਹੜੀਆਂ ਪਿੱਪਲ ਦੀਆਂ ਜੜ੍ਹਾਂ ਹੁੰਦੀਆਂ ਜਾਂ ਟਾਹਣੀਆਂ ਹੁੰਦੀਆਂ ਨੇ, ਆ ਪੈਪਾਂ ਦੇ ਵਿੱਚ ਪਾਈਆਂ ਹੋਈਆਂ ਨੇ, ਪਲਾਸਟਿਕ ਦੇ ਪੈਪਾਂ 'ਚ, ਥੱਲੇ ਨਹੀਂ ਲਮਕਣ ਦਿੰਦੇ ਹੈਗੇ। ਆਹ ਦੇਖੋ। ਲਓ ਜੀ, ਆਪਾਂ ਗੁਰੂ ਲਾਹੌਰ ਤੋਂ ਆ ਗਏ ਸੀਗੇ ਵਾਪਸ ਤੇ ਰਸਤੇ 'ਚ ਆਏ ਸੀਗੇ, ਖੜ੍ਹ ਗਏ ਸੀਗੇ ਮਾੜਾ ਜਿਹਾ, ਸੀਗਾ ਚੱਲ ਵੀਡੀਓ ਬਣਾ ਲੈਂਦੇ ਹਾਂ ਥੋੜ੍ਹੀ ਜਿਹੀ। ਦੇਖੋ ਪੱਥਰ ਕਿੰਨਾ ਘੈਂਟ ਲੱਗਦਾ ਵਾ, ਕਿੰਨਾ ਘੈਂਟ ਵਿਊ ਆ। ਇੱਥੇ ਨਜ਼ਾਰਾ ਐਵੇਂ ਹੀ ਸ਼ਿਮਲੇ ਨੂੰ ਭੱਜ ਲੈਂਦੇ ਨੇ, ਜੰਮੂ ਨੂੰ ਭੱਜ ਲੈਂਦੇ ਨੇ, ਚੱਜ ਦੀ ਜਗ੍ਹਾ ਤੇ ਇਹਨਾਂ ਨੇ ਆਉਣਾ ਨਹੀਂ ਹੁੰਦਾ। ਕਿੰਨਾ ਘੈਂਟ ਗੱਲਬਾਤ ਆ। ਬੱਦਲ ਹੋਏ ਹੋਏ ਨੇ, ਧੁੱਪ ਨਿਕਲੀ ਹੋਈ ਆ। ਦੇਖੋ ਕਿੰਨਾ ਘੈਂਟ ਮਾਹੌਲ ਬਣਿਆ, ਪੱਥਰ ਹੀ ਪੱਥਰ।